ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਅੱਜ ਆਪਾਂ ਟਮਾਟਰਾਂ ਦੀ ਬਹੁਤ ਹੀ ਟੇਸਟੀ ਜਿਹੀ ਚਟਨੀ ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਵੀ ਜ਼ਰੂਰ ਬਣਾਇਓ, ਬਹੁਤ ਹੀ ਜ਼ਿਆਦਾ ਟੇਸਟੀ ਤੇ ਸਪਾਈਸੀ ਬਣਦੀ ਹੈ ਇਹ। ਤੇ ਉਹਦੇ ਲਈ ਆਪਾਂ ਬੰਨ ਕੇ ਜੀ ਇੱਕ ਕਿਲੋ ਟਮਾਟਰ ਲਏ ਆ ਜੀ, ਤੇ ਆਪਾਂ ਇਹਨਾਂ ਦੀ ਮੂਹਰੇ ਜੜ ਜਿਹੀ ਹੁੰਦੀ ਹੈ ਜਿਹੜੀ ਉਹ ਕੱਢਤੀ ਹੈ ਤੇ ਆਪਾਂ ਦੋ ਭਾਗਾਂ ਦੇ ਵਿੱਚ ਇਹਨੂੰ ਕੱਟਤਾ ਏ ਟਮਾਟਰਾਂ ਨੂੰ। ਤੇ ਹੁਣ ਆਪਾਂ ਇਹ ਤਿੰਨ ਕੁ ਗੰਢਾਂ ਜਿਹੜੀਆਂ ਆਪਾਂ ਲਸਣ ਦੀਆਂ ਲਈਆਂ ਏ ਉਹਨਾਂ ਨੂੰ ਆਪਾਂ ਛਿੱਲ ਲਿਆ ਏ ਜੀ। ਤੇ ਆਪਾਂ ਪੰਦਰਾਂ ਵੀਹ ਲਾਲ ਮਿਰਚਾਂ ਲਈਆਂ ਏ ਤੇ ਇਹਨਾਂ ਨੂੰ ਗਰਮ ਪਾਣੀ 'ਚ ਭਿਉਂ ਕੇ ਰੱਖਤਾ ਏ। ਤੇ ਹੁਣ ਆਪਾਂ ਤੇਲ ਗਰਮ ਕਰਕੇ ਤੇ ਇਹਦੇ ਵਿੱਚ ਆਪਾਂ ਸਾਰੇ ਟਮਾਟਰ ਤੇ ਆਹ ਸਾਰੀਆਂ ਚੀਜ਼ਾਂ ਨੂੰ ਪਕਾ ਲਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਪੂਰੀ ਦੇਖਿਓ, ਸ਼ੇਅਰ ਤੇ ਲਾਈਕ ਵੀ ਕਰਿਆ ਕਰੋ, ਆਪਾਂ ਨੂੰ ਸਪੋਰਟ ਕਰੋ ਜੀ ਸਾਰੇ ਜਾਣੇ। ਤੇ ਸਾਰੇ ਟਮਾਟਰ ਇਹ ਕਿਲੋ ਸੀਗੇ, ਆਪਾਂ ਪਾਤੇ ਆ ਵਿੱਚ। ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਬਣਦੀ ਇਹਨਾਂ ਦੀ। ਤੇ ਆਪਾਂ ਘਿਓ ਦੇ ਵਿੱਚ ਇਹਨੂੰ ਰਲਾ ਦਿਆਂਗੇ ਇੱਕ ਵਾਰੀ ਕੜਛੀ ਨਾਲ। ਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ। ਤੇ ਆਪਾਂ ਇਹਦੇ ਵਿੱਚ ਲਸਣ ਹੈ ਜਿਹੜੀ ਤੇ ਮਿਰਚਾਂ ਉਹ ਵੀ ਪਾ ਦਿਆਂਗੇ। ਨਿਚੋੜ ਕੇ ਸਮਾਰ ਕੇ ਆਪਾਂ ਮਿਰਚਾਂ ਪਾ ਲਾਂਗੇ, ਕਿਉਂਕਿ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ ਆਪਣੀਆਂ। ਇਹ ਪੋਲੀਆਂ ਹੋ ਗਈਆਂ ਹੁਣ, ਨਾਲੇ ਫੁੱਲ ਗਈਆਂ ਪਹਿਲਾਂ ਨਾਲੋਂ। ਤੇ ਹੁਣ ਆਪਾਂ ਇਹਨੂੰ ਸਲੋ ਸਲੋ ਅੱਗ ਤੇ ਪਕਾਈ ਜਾਵਾਂਗੇ ਜੀ। ਵਿੱਚ ਦੀ ਵੇਂਹਦੇ ਰਵਾਂਗੇ, ਆਪਾਂ ਇਹਨਾਂ ਨੂੰ ਹਿਲਾ ਦਿਆ ਕਰਾਂਗੇ ਪੰਜ ਸੱਤ ਮਿੰਟਾਂ ਬਾਅਦ। ਡੇਢ ਕੁ ਚਮਚਾ ਆਪਾਂ ਨੂਣ ਦਾ ਪਾ ਦਿਆਂਗੇ ਵਿੱਚ ਵਿੱਚ। ਆਮ ਚਿੱਟਾ ਸਬਜ਼ੀ ਵਾਲਾ ਨੂਣ ਹੀ ਲਿਆਏ ਆਪਾਂ। ਤੇ ਕਸ਼ਮੀਰ ਲਾਲ ਮਿਰਚਾਂ ਦਾ ਅੱਧਾ ਕੁ ਚਮਚਾ ਪਾ ਦਿਆਂਗੇ ਜੀ ਆਪਾਂ। ਤੇ ਇਹਨਾਂ ਦੇ ਟੇਸਟ ਨੂੰ ਆਪਾਂ ਠੀਕ ਠਾਕ ਰੱਖਣ ਲਈ ਇਹਦੇ ਵਿੱਚ ਆਪਾਂ ਸ਼ੱਕਰ ਦਾ ਚਮਚਾ ਵੀ ਪਾਵਾਂਗੇ, ਉਹ ਬਾਅਦ 'ਚ ਪਾਵਾਂਗੇ ਤਾਂ ਕਿ ਬਾਹਲੀ ਖੱਟੀ ਨਾ ਬਣੇ ਚਟਨੀ। ਤੇ ਆਪਾਂ ਇਹਨੂੰ ਚਾਰ ਪੰਜ ਵਾਰੀ ਦੇਖ ਲਿਆ ਸੀਗਾ ਜੀ ਪੰਜ ਪੰਜ ਮਿੰਟਾਂ ਬਾਅਦ। ਤੇ ਹੁਣ ਆਪਣੇ ਟਮਾਟਰ ਆ ਜਿਹੜੇ ਬਿਲਕੁਲ ਗਲ ਗਏ ਆ। ਤੇ ਹਜੇ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ ਹਜੇ, ਜਿੰਨਾ ਚਿਰ ਇਹ ਜਮਾਂ ਸਾਰੇ ਪੱਕ ਨਹੀਂ ਜਾਂਦੇ ਉਨਾ ਚਿਰ ਆਪਾਂ ਇਹਨਾਂ ਨੂੰ ਪਕਾਵਾਂਗੇ ਢੱਕ ਕੇ। ਹਜੇ ਵਿੱਚ ਚੈੱਕ ਕਰਦੇ ਰਵਾਂਗੇ ਜੀ ਆਪਾਂ। ਦੇਖੋ ਜੀ, ਆਪਣੇ ਟਮਾਟਰ ਆ ਜਿਹੜੇ ਸਾਰੇ ਪੱਕ ਕੇ ਤਿਆਰ ਹੋ ਗਏ। ਜਿਹੜੀ ਲਸਣ ਹੈ ਉਹ ਵੀ ਬਿਲਕੁਲ ਤਿਆਰ ਹੋ ਗਈ ਆ ਪੱਕ ਕੇ, ਤੇ ਆਪਣੀਆਂ ਮਿਰਚਾਂ ਵੀ ਵਿੱਚੇ ਫਰਾਈ ਪੱਕੀਆਂ ਗਈਆਂ ਏ।
ਤੇ ਇਹਨਾਂ ਦੇ ਟੇਸਟ ਨੂੰ ਆਪਾਂ ਬੈਲੈਂਸ ਕਰਨ ਦੀ ਖਾਤਰ ਇੱਕ ਚਮਚਾ ਸ਼ੱਕਰ ਦਾ ਪਾਇਆ ਹੈ ਆਪਾਂ, ਤਾਂ ਕਿ ਜ਼ਿਆਦਾ ਖੱਟੀ ਨਾ ਬਣੇ ਚਟਨੀ। ਹੁਣ ਇਹਨਾਂ ਦਾ ਟੇਸਟ ਹੈ ਜਿਹੜਾ ਨੋਰਮਲ ਰਹੂਗਾ, ਨਾ ਖੱਟਾ ਵਾਲਾ, ਨਾ ਮਿੱਠਾ, ਨਾ ਸਪਾਈਸੀ, ਠੀਕ ਠੀਕ ਰਹੂਗਾ। ਤੇ ਆਪਣਾ ਸਾਰੇ ਜਿਹੜੇ ਟਮਾਟਰ ਸੀਗੇ, ਨਾਲੇ ਮਿਰਚਾਂ ਨਾਲੇ ਲਸਣ, ਇਹ ਸਾਰੇ ਪੱਕ ਗਏ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਠੰਡਾ ਕਰਕੇ ਨਾ ਫਿਰ ਇਹ ਤੋਂ ਬਾਅਦ ਪੀਸਾਂਗੇ ਆਪਾਂ। ਇਹ ਠੰਡਾ ਹੋ ਗਿਆ ਜੀ ਆਪਣਾ। ਅੱਧਾ ਪੌਣਾ ਘੰਟਾ ਮੈਂ ਇਹਨਾਂ ਨੂੰ ਨੰਗਾ ਰੱਖਤਾ ਸੀ, ਥੋੜ੍ਹਾ ਜਿਹਾ ਬਿਰਲ ਰੱਖ ਕੇ। ਤੇ ਹੁਣ ਆਪਾਂ ਇਹਨੂੰ ਪੀਸਾਂਗੇ। ਦੋ ਤਿੰਨ ਵਾਰੀ ਮਿਕਸੀ ਚਲਾ ਕੇ ਵਧੀਆ ਪੀਸਿਆ ਜਾਂਦਾ ਹੈ ਜੀ ਇਹ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।